ਸਰ ਸਾਹਿਬ ਉਹ ਤਾਂ ਤੁਸੀਂ ਸੁਣੀ ਹੁਣ ਕਿ ਨਾ ਘਰ ਦਾ ਨਾ ਘਟ ਦਾ ਉਹੀ ਹਾਲਾਤ ਥੋੜੇ ਹੈਗੀ ਐ ਸੁਣਿਆ ਪਿਛਲੇ ਦਿਨੀ ਤੁਸੀਂ ਅਸਤੀਫਾ ਦਿੱਤਾ ਸੀ ਤੇ ਮਨਜ਼ੂਰ ਵੀ ਹੋ ਗਿਆ ਫਿਰ ਬੜੇ ਨੱਕ ਰਗੇ ਤੁਸੀਂ ਭਾਜੀਪੀ ਦੀ ਲੀਡਰਸ਼ਿਪ ਤੇ ਤਾਂ ਕਿਤੇ ਜਾ ਕੇ ਵਾਪਸ ਹੋਇਆ ਮੀਟਿੰਗਾਂ 'ਚ ਤੁਹਾਨੂੰ ਬੁਲਾਉਂਦੇ ਨਹੀਂ ਉਹ ਪੁਸ਼ਤੇ ਤੁਹਾਨੂੰ ਹੈ ਨਹੀਂ ਤੇ ਫਿਕਰ ਤੁਸੀਂ ਕਰਦੇ ਹੋ ਭਗਵੰਤ ਮਾਨਤਾ ਭਗਵੰਤ ਮਾਨ ਦਾ ਫਿਕਰ ਛੱਡ ਦਿਓ ਜੀ ਉਹ ਪੰਜਾਬ ਦੇ ਸਭ ਤੋਂ ਮਜ਼ਬੂਤ ਤੇ ਹਰਮਨ ਪਿਆਰੇ ਮੁੱਖ ਮੰਤਰੀ ਨੇ ਉਹ ਲਗਾਤਾਰ ਜਿਹੜੇ ਹੈ ਲੋਕਾਂ ਦੇ ਹੱਕ ਦੇ ਵਿੱਚ ਸਟਰੋਂਗ ਡਿਸੀਜਨ ਲੈ ਰਹੇ ਹੈਗੇ ਸੋ ਇਸ ਕਰਕੇ ਤੁਸੀਂ ਭਗਵੰਤ ਮਾਨ ਦਾ ਫਿਕਰ ਨਾ ਕਰੋ ਤੁਸੀਂ ਆਪਣਾ ਫਿਕਰ ਕਰੋ ਇਹ ਦੇਖੋ ਕਿ ਤੁਹਾਡੀ ਪੋਜੀਸ਼ਨ ਤੁਹਾਡੀ ਪਾਰਟੀ ਦੇ ਵਿੱਚ ਕੀ ਹੈਗੀ ਹੈ ਤੇ ਭਗਵੰਤ ਮਾਨ ਦਾ ਫਿਕਰ ਕਰਨ ਵਾਸਤੇ ਪੰਜਾਬ ਦੀ 3 ਕਰੋੜ ਜਨਤਾ ਭਗਵੰਤ ਮਾਨ ਦੇ ਨਾਲ ਹੈ ਨਾਲ ਇੱਕ ਹੋਰ ਜਾਕੜ ਸਾਹਿਬ ਉਹ ਕਹਿੰਦੇ ਹੁੰਦੇ ਹਨ ਕਿ ਸਾਰਾ ਪਿੰਡ ਮਰ ਜੇ ਤੂੰ ਨੰਬਰ ਦਾ ਅਰਨੀ ਨਹੀਂ ਵਣ ਸਕਦਾ ਸੋ ਆ ਜਿਹੜੇ ਤੁਹਾਡੇ ਖੁਆਬ ਨੇ ਨਾ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਨਾ ਤੁਹਾਡੇ ਨੇ ਕਾਂਗਰਸ ਚ ਪੂਰੇ ਹੋਏ ਤੇ ਨਾ ਇੱਥੇ ਪੂਰੇ ਹੋਣਗੇ ਸਰ ਸਾਹਿਬ ਉਹ ਤਾਂ ਤੁਸੀਂ ਸੁਣੀ ਹੋਣਾ ਕਿ ਨਾ ਘਰ ਦਾ ਨਾ ਘਾਟ ਦਾ ਉਹੀ ਹਾਲਾਤ ਤੁਹਾਡੇ ਹੈਗੀ ਐ ਸੁਣੇ ਪਿਛਲੇ ਦਿਨੀ ਤੁਸੀਂ ਅਸਤੀਫਾ ਦਿੱਤਾ ਸੀ ਤੇ ਮਨਜ਼ੂਰ ਵੀ ਹੋ ਗਿਆ ਫਿਰ ਬੜੇ ਨੱਕ ਰੜੇ ਤੁਸੀਂ ਬੀਜੇਪੀ ਦੀ ਲੀਡਰਸ਼ਿਪ ਤੇ ਤਾਂ ਕਿਤੇ ਚੱਤ ਕੇ ਵਾਪਸ ਹੋਇਆ ਮੀਟਿੰਗਾਂ ਚ ਤੁਹਾਨੂੰ ਬੁਲਾਉਂਦੇ ਨਹੀਂ ਉਹ ਪੁਛਤੇ ਤੁਹਾਨੂੰ ਹੈ ਨਹੀਂ ਤੁਸੀਂ ਫਿਕਰ ਤੁਸੀਂ ਕਰਦੇ ਹੋ ਭਗਵੰਤ ਮਾਨ ਦਾ ਭਗਵੰਤ ਮਾਨ ਦਾ ਫਿਕਰ ਛੱਡ ਦਿਓ ਜੀ ਉਹ ਪੰਜਾਬ ਦੇ ਸਭ ਤੋਂ ਮਜ਼ਬੂਤ ਤੇ ਹਰਮਨ ਪਿਆਰੇ ਮੁੱਖ ਮੰਤਰੀ ਨੇ ਉਹ ਲਗਾਤਾਰ ਜਿਹੜੇ ਹੈ ਲੋਕਾਂ ਦੇ ਹੱਕ ਦੇ ਵਿੱਚ ਸਟਰੋਂਗ ਡਿਸੀਜਨ ਲੈ ਰਹੇ ਹੈਗੇ ਆ ਸੋ ਇਸ ਕਰਕੇ ਤੁਸੀਂ ਭਗਵੰਤ ਮਾਨ ਦਾ ਫਿਕਰ ਨਾ ਕਰੋ ਤੁਸੀਂ ਆਪਣਾ ਫਿਕਰ ਕਰੋ ਇਹ ਦੇਖੋ ਕਿ ਤੁਹਾਡੀ ਪੋਜੀਸ਼ਨ ਤੁਹਾਡੀ ਪਾਰਟੀ ਦੇ ਵਿੱਚ ਕੀ ਹੈਗੀ ਹੈ ਤੇ ਭਗਵੰਤ ਮਾਨ ਦਾ ਫਿਕਰ ਕਰਨ ਵਾਸਤੇ ਪੰਜਾਬ ਦੀ 3 ਕਰੋੜ ਜਨਤਾ ਭਗਵੰਤ ਮਾਨ ਦੇ ਨਾਲ ਹੈ ਨਾਲ ਇੱਕ ਹੋਰ ਜਾਖੜ ਸਾਹਿਬ ਉਹ ਕਹਿੰਦੇ ਹੁੰਦੇ ਆ ਨਾ ਕਿ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਸੋ ਆ ਜਿਹੜੇ ਸਾਡੇ ਖੁਆਬ ਨੇ ਨਾ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਨਾ ਸਾਡੇ ਹੋਏ ਕਾਂਗਰਸ ਚ ਪੂਰੇ ਹੋਏ ਤੇ ਨਾ ਇੱਥੇ ਪੂਰੇ ਹੋਣੇ ਆ ਸਰ ਸਾਹਿਬ ਹੋ ਤਾਂ ਤੁਸੀਂ ਸੁਣੀ ਹੁਣ ਕਿ ਨਾ ਘਰ ਦਾ ਨਾ ਘਾਟ ਦਾ ਉਹੀ ਹਾਲਾਤ ਛੁੱਟੇ ਹੈਗੀ ਐ ਸੁਣੇ ਪਿਛਲੇ ਦਿਨੀ ਤੁਸੀਂ ਅਸਤੀਫਾ ਦਿੱਤਾ ਸੀ ਤੇ ਮਨਜ਼ੂਰ ਵੀ ਹੋ ਗਿਆ ਫਿਰ ਬੜੇ ਨੱਕ ਰਗੇ ਤੁਸੀਂ ਬੀਜੇਪੀ ਦੀ ਲੀਡਰਸ਼ਿਪ ਤੇ ਤਾਂ ਕਿਤੇ ਜਾ ਕੇ ਵਾਪਸ ਹੋਇਆ ਮੀਟਿੰਗਾਂ 'ਚ ਤੁਹਾਨੂੰ ਬੁਲਾਉਂਦੇ ਨਹੀਂ ਉਹ ਪੁਛਤੇ ਤੁਹਾਨੂੰ ਹੈ ਨਹੀਂ ਤੇ ਫਿਕਰ ਤੁਸੀਂ ਕਰਦੇ ਹੋ ਭਗਵੰਤ ਮਾਨ ਦਾ ਭਗਵੰਤ ਮਾਨ ਦਾ ਫਿਕਰ ਛੱਡ ਦਿਓ ਜੀ ਉਹ ਪੰਜਾਬ ਦੇ ਸਭ ਤੋਂ ਮਜ਼ਬੂਤ ਤੇ ਹਰਮਨ ਪਿਆਰੇ ਮੁੱਖ ਮੰਤਰੀ ਨੇ ਉਹ ਲਗਾਤਾਰ ਜਿਹੜੇ ਹੈ ਲੋਕਾਂ ਦੇ ਹੱਕ ਤੇ ਵਿੱਚ ਸਟਰੋਂਗ ਡਿਸੀਜਨ ਲੈ ਰਹੇ ਹੈਗੇ ਆ ਸੋ ਇਸ ਕਰਕੇ ਤੁਸੀਂ ਭਗਵੰਤ ਮਾਨ ਦਾ ਫਿਕਰ ਨਾ ਕਰੋ ਤੁਸੀਂ ਆਪਣਾ ਫਿਕਰ ਕਰੋ ਇਹ ਦੇਖੋ ਕਿ ਤੁਹਾਡੀ ਪੋਜੀਸ਼ਨ ਤੁਹਾਡੀ ਪਾਰਟੀ ਦੇ ਵਿੱਚ ਕੀ ਹੈਗੀ ਹੈ ਤੇ ਭਗਵੰਤ ਮਾਨ ਦਾ ਫਿਕਰ ਕਰਨ ਵਾਸਤੇ ਪੰਜਾਬ ਦੀ 3 ਕਰੋੜ ਜਨਤਾ ਭਗਵੰਤ ਮਾਨ ਦੇ ਨਾਲ ਹੈ ਨਾਲ ਇੱਕ ਹੋਰ ਜਾਖੜ ਸਾਹਿਬ ਉਹ ਕਹਿੰਦੇ ਹੁੰਦੇ ਆ ਨਾ ਕਿ ਸਾਰਾ ਪਿੰਡ ਮਰ ਜੇ ਤੂੰ ਨੰਬਰਦਾਰ ਨਹੀਂ ਬਣ ਸਕਦਾ ਸੋ ਆ ਜਿਹੜੇ ਤੁਹਾਡੇ ਖੁਆਬ ਨੇ ਨਾ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਨਾ ਤੁਹਾਡੇ ਉਹ ਕਾਂਗਰਸ 'ਚ ਪੂਰੇ ਹੋਏ ਤੇ ਨਾ ਇੱਥੇ ਪੂਰੇ ਹੋਣਗੇ